ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਮੇਸ਼ਾ ਜਲਾਸ਼ੀਤ ਭਗਤ ਸਿੰਘ ਲਗਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਜੈ ਬਾਬੇ ਦੀ ਸਾਰੇ ਭਗਤਾਂ ਨੂੰ ਜੈ ਬਾਬੇ ਦੀ ਕੁਝ ਕਾਰਨਵਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅੱਗੇ ਪੈਂਡਿੰਗ ਕਰਨੀ ਪੈ ਗਈ ਸੀ ਅੱਗੇ ਕੁਝ ਦਿਨ ਪਧਾਨੇ ਪੈ ਗਏ ਸੀ ਕੁਝ ਜੋ ਕੁਝ ਘਟਨਾ-ਤੁਘਟਨਾ ਹੋਈਆਂ ਸੀਗੀਆਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜੇ ਜਿਹੇ ਦਿਨ ਸੁਧਰ ਗਏ ਨੇ ਹੁਣ ਆਪਾਂ ਯਾਤਰਾ 30 31 ਮਈ ਪਹਿਲੀ ਫਰਸਟ ਜੂਨ 3 ਕਿਤੇ ਮਈ ਤੇ 1 ਜੂਨ ਨੂੰ ਆਪਾਂ ਨੇ ਨਿਰਧਾਰਿਤ ਕੀਤੀ ਹੈ। ਉਹ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਯਾਦ ਕਰਵਾਉਣਾ ਚਾਹੁੰਦਾ ਹਾਂ ਕਿ ਵੀ ਜੋ ਕੁਝ ਹੋਏਗਾ ਉਹ ਉਸ ਤਰ੍ਹਾਂ ਹੀ ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ ਸਾਰੇ 8 ਵਜੇ ਆਪਾਂ ਜਾਣਾ ਹੈ। ਠੀਕ ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ ਇਹ ਤੁਸੀਂ ਸਾਰੇ ਇੱਕ ਦੂਜੇ ਨੂੰ ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ। ਵਿਸਥਿਤੀ ਇਸ ਤਰ੍ਹਾਂ ਕਿ ਆ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ 30 31 ਮਈ ਤੇ 1 ਜੂਨ ਨੂੰ ਲਾਡੀ ਨੇ ਮੈਸੇਜ ਵੀ ਪਾ ਦਿੱਤਾ ਤੋਂ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ ਸਾਰਿਆਂ ਨੂੰ ਜੈ ਬਾਬਾ ਜੀ ਦੀ ਜੈ ਬਾਬਾ ਜੀ ਦੀ ਬਾਬਾ ਪੋਨਹਾਰੀ ਸਾਰਿਆਂ ਦੇ ਅਪਾਰ ਕਿਰਪਾ ਬੁਣਾਈ ਰੱਖੇ ਜੈ ਬਾਬਾ ਜੀ ਦੀ ਜੈ ਬਾਬਾ ਜੀ ਦੀ ਜੈ ਕਰਾਂਏ ਬਾਬਾ ਪੋਨਹਾਰੀ ਜੀ ਦਾ ਬਹੁਤ ਸਾਚੇ ਦਰਵਾਰ ਕੀ ਬਦਮਾਸ਼ੀ ਸਨ ਨੂੰ ਨਹੀਂ ਚਾਹੀਦੀਏ ਜੰਗ ਕਰੋ ਕੰਦ ਸਨ ਨੂੰ ਨਹੀਂ ਚਾਹੀਦੀਏ ਜੰਗ ਕਰੋ ਕੰਦ ਨਫ਼ਰਤ ਵਾਲੀ ਦਿਲੋਂ ਧਾਦਿਓ ਕੰਦ ਸਨ ਨੂੰ ਨਹੀਂ ਚਾਹੀਦੀਏ ਨਿਰਗੁਰ ਕੋ ਬੰਧ ਸਾਨੂੰ ਦਿਨੋਂ ਸੱਚੀ ਸਾਰੇ ਤੁੰਗ ਪਿਆਰੇ ਨੇ ਇੱਕੋ ਧਰਤੀ ਦੇ ਵਖੋ ਵਖਰੇ ਪਿਆਰੇ ਨੇ ਸਾਰੇ ਸੜਮਾੜ ਈਆ ਤੇ ਪਰਜੰਦ ਸਾਨੂੰ ਨਹੀਂ ਚਾਰੀ ਦੀਏ ਯਾ ਮੰਕਰੋਵੰਦਾ ਉੱਲੀ ਨਹੀਂ ਸੰਕਾਲੀ ਇਹ ਜੀਸ ਦੇ ਨਾਮ ਵਿੱਚ ਹੈ ਉੱਲੀ ਨਹੀਂ ਸੰਕਾਲੀ ਇਹ ਜੀਸ ਦੇ ਨਾਮ ਵਿੱਚ ਹੈ ਭਾਈ ਭਾਈ ਦੂਰ ਹੋਏ ਮਿਲਣੇ ਵਿੱਚ ਹੈ ਫੇਰ ਦਿਨਾਂ ਵਿੱਚ ਖੜੀ ਕਰਿਓ ਨਾ ਕੰਧ ਸਾਨੂੰ ਨਹੀਂ ਚਾਹੀਦੀ ਇਹ ਜਾਂ ਘਰੋ ਬੰਦ ਆਪਣਾ ਵਿਦਾਨਾ ਖੂਨ ਕਿਸ ਦਾ ਨਵਕੇ ਵਾਹ ਆਪਣਾ ਵਿਦਾਨਾ ਖੂਨ ਇਸੇ ਦਾ ਨਭੇ ਖੂਨ ਡੁੱਲਿਆ ਤੇ ਨਾ ਵੱਜਣ ਕੋਈ ਡਕੇ ਖੂਨ ਡੁੱਲਿਆ ਤੇ ਨਾ ਵੱਜਣ ਕੋਈ ਨਕੇ ਪਿਆਰ ਵਾਲੀ ਖਿੜਕੀ ਨਾ ਹੋਵੇ ਕੋਈ ਬੰਦ ਸਾਨੂੰ ਨਹੀਂ ਚਾਹੀਦੀ ਜੰਧ ਕਰੋ ਬੰਦ ਪੜੀ ਜਾਂ ਸਾਰਿਆਂ ਨੂੰ ਪਿਆਰ ਨਾਲ ਬੈਠ ਸਮਝਾ ਲਵੋ ਦਿਲਾਂ ਵਿੱਚ ਪੰਆ ਜੋ ਦੂਰੀਆਂ ਮਿਟਾ ਲਵੋ ਸਾਰਿਆਂ ਨੂੰ ਪਿਆਰ ਨਾਲ ਬੈਠ ਸਮਝਾ ਲਵੋ ਦਿਲਾਂ ਵਿੱਚ ਪੰਆ ਜੋ ਨਿਆਮ ਮਟਾਲੋ ਮਾਨੀ ਦੇ ਸਰਾਜ ਹੱਥ ਜੋੜ ਕੇ ਬੰਦ ਮੰਮੀ ਹਜੇ ਤੂੰ ਉਹ ਨਾ ਨਹੀਂ ਜੇ ਤੂੰ ਤੇ ਜੇ ਤੂੰ ੀਆਂ ਨੇ ਨੀਨਾ ਮੁੜ ਮੁੜ ਸਤਾਇਆ ਨੰਪ ਵਾਹਿਗੁਰੂ ਗਹਿਰਾਂ ਦੇ ਕਰ ਦੇ ਜਾਣਾ ਅੱਛਾ ਦੇ ਗਹਿਰਾਂ ਦੇ ਕਰ ਦੇ ਜਾਣਾ ਜਾਏ ਅਨਰਾਪ ਤੇਰੇ ਜਾਣੇ ਦੇ ਰਾਬ ਤੇਰੇ ਕੀ ਬਾਤ ਗਹਿਰਾਂ ਦੇ ਕਰ जाण जाणी लिया बु अॻो लॻके न जाया करू आवी नव त ਮਾਨਮ ਖਿਆਲ ਆ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਸਾਡੇ ਪੰਜਾਬ ਸਾਇਸਵਾ ਦੇ ਮੈਂਬਰ ਸਭ ਨੂੰ ਜੀ ਆਇਆਂ ਅੱਜ ਸਾਡੀ ਜਿਹੜੀ ਮੀਟਿੰਗ ਹੈ ਇਹ ਜਿਹੜਾ ਤੁਹਾਨੂੰ ਸਭ ਨੂੰ ਪਤਾ ਹੋਇਆ ਕਿ ਜਿਹੜਾ ਜੁਗਤ ਲੱਗਿਆ ਸੀ ਡਿਕਲੇਅਰਡ ਬਾਅਦ ਕੀ ਹੋ ਸਕਦਾ ਜੀ ਅਸੀਂ ਹਾਂ ਡਿਕਲੇਅਰ ਦੇ ਬਾਅਦ ਜਿਹੜੀ ਲੱਗਦੀ ਸੀ ਉਹਦੇ ਸੰਬੰਧ ਵਿੱਚ ਮੀਟਿੰਗ ਅੱਜ ਸਾਡੀ ਹੋ ਰਹੀ ਹੈ ਕੀ ਜਿਹੜਾ ਤਿੰਨ ਚਾਰ ਦਿਨ ਨੇ ਹੁੰਦਾ ਰਿਹਾ ਉਹਦੇ ਨਾਲ ਕਿ ਪਬਲਿਕ ਨੂੰ ਕਿੰਨੀ ਪ੍ਰਾਸ਼ਾਨੀ ਹੋਈ ਉਹ ਪਦਰਸ ਸੋਸਾਇਟੀ ਦੀ ਬਜੁਰਗੀਆਂ ਤੋਂ ਬਹਰਾ ਹੈ ਲੋਕਾਂ ਨੇ ਘਰਾ ਵਿੱਚ ਚਾਹ ਨੂੰ ਰੋਸਰੀ ਕੱਟੇ ਕਰਨੇ ਸ਼ੁਰੂ ਕਰ ਦਿੱਤੇ ਸኩል ਗਾਰਡਨ ਰਿਫਰਾਈਟਿੰਗ ਛਿੱਟੇ ਕਰ ਦਿੱਤੀ ਗਈ ਇਹਨਾਂ ਸਾਰੀਆਂ ਗੱਲਾਂ ਨੂੰ ਹੱਥੇ ਰੱਖ ਕੇ ਨਜ਼ਰ ਰੱਖੇ ਹੋਈਆਂ ਸੀ ਸੀਟਿੰਗ ਲਾ ਰਹੇ ਹਾਂ ਉਸ ਟਾਈਮ ਹਰ ਡਿਸਟ੍ਰਿਕਟ ਦੇ ਵਿੱਚ ਲਗਭਗ ਬਲੈਕਆਊਟ ਦੇ ਆਰਡਰ ਹੋਏ ਬਲੈਕਆਊਟ ਦੇ ਬਾਰੇ ਕਈ ਲੋਕਾਂ ਕਈ ਗੰਧ ਘਟਾ ਰਹੇ ਹਨ ਕਿ ਬਲੈਕਆਊਟ ਪਤਾ ਨਹੀਂ ਕਿਉਂ ਆਇਆ ਇਹ ਕੋਈ ਕਹਾਣੇ ਵਾਲੀ ਚੀਜ਼ ਨਹੀਂ ਬਲੈਕਆਊਟ ਦਾ ਮਤਲਬ ਇਹ ਹੁੰਦਾ ਕਿ ਅਸੀਂ ਆਪਣੀ ਸੇਫਟੀ ਖੋਦ ਰੱਖ ਸਕੀਏ ਜੇ ਦਾ ਰਾਤ ਲਾਈਟ ਆਣਾ ਤੇ ਗਈਏ ਬਦਨਾ ਬਾਹਰ ਨਿਕਲਣ ਲਈ ਆਪਣੇ ਆਪਣੇ ਘਰਾਂ ਵਿੱਚ ਰਹਿ ਜੇ ਇਹ ਜਿਹੜਾ ਬਲੈਕਆਊਟ ਹੈ ਸਿਰਫ ਸਿਰਫ ਪ੍ਰਸ਼ਾਸਨ ਇਸ ਲਈ ਕਰਦਾ ਇਹਦੇ ਵਿੱਚ ਸਾਡੀ ਪਬਲਿਕ ਦੀ ਬਹੁਤ ਸੇਫਟੀ ਹੈ

ਸਾਡੇ ਦੇਸ਼ ਦੀ ਖੁਸ਼ੀ ਦਾ ਖਾਸ ਕਰਕੇ ਆਸੇ ਪਾਸੋਂ ਸੈਨਾ ਦਾ ਬਹੁਤ ਨਕਰਨ ਹੋਇਆ ਕਿ ਸ਼ਿਵਲਾ ਜਗਾ ਆਜ਼ਾਦੀ ਦਾ ਜਜ਼ਬਾ ਮੇਰਾ ਦਿਲ ਜੀ ਬੋਲਾ ਮਾਏ ਰੰਗ ਦੇ ਮਾਏ ਰੰਗ ਦੇ ਮਾਏ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ ਮਾਏ ਰੰਗ ਦੇ ਰੰਗ ਦੇ ਬਸੰਤੀ ਚੋਲਾ ਇਹ ਕਲਾਮ ਜਿੰਦਾਬਾਦ ਮੀਟਿੰਗ ਰੱਖੀ ਕਿਉਂਕਿ ਇੱਕ ਤਾਂ ਯੁੱਧ ਨਸ਼ਿਆਂ ਵਿਰੋਧ ਕਰਕੇ ਲਹਿਣ ਚੱਲਦੀ ਪਈਆ ਸਰਕਾਰ ਵੱਲੋਂ ਵੀ ਉਹਦੇ ਵਾਸਤੇ ਇਕੰਨੇ ਜੰਗ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ ਕੋਈ ਵਾਸਤੇ ਵੀ ਜਦੋਂ ਆਪਾਂ ਆਪਸ ਵਿੱਚ ਡਿਸਕਸਸ਼ਨ ਕਰੀਏ ਅਸੀਂ ਵੀ ਆਪਣੇ ਵਿਚਾਰ ਦੀਆਂ ਉਂਕਾਂ ਤੱਕ ਸਾਂਝੀ ਕਰੀਏ ਜਿਹੜੀ ਜੰਗ ਦਾ ਜਿਹੜਾ ਜਿੱਦਾਂ ਦੇ ਹਾਲਾਤ ਨੇ ਜਿਹੜੇ ਆਪਾਂ ਜਿਹੜੇ ਦੋ-ਛੜ ਦਿਨ ਗੱਡੇ ਆ ਬੜੇ ਹੌਕੀ ਗੱਡੇ ਆ ਇਹਦੇ ਵਿੱਚ ਬਲੈਕਆਊਟ ਬਾਰੇ ਦੱਸਣਾ ਚਾਹੁੰਦਾ ਨਾ ਕਿ ਬਲੈਕਆਊਟ ਕਰਦੇ ਆ ਤਾਂ ਕਾਰਨ ਕੀ ਹੁੰਦਾ ਬਲੈਕਆਊਟ ਨੂੰ ਹੋਮ ਕਰਨ ਦਾ ਕਾਰਨ ਹੀ ਹੁੰਦਾ ਕਿ ਲੱਗਦਾ ਆਪਣੇ ਘਰ ਗਿਆ ਵਾਰ ਕਰ ਦੋ ਤਾਂ ਕਿ ਜਿਹੜੇ ਉੱਪਰ ਉਹਨਾਂ ਦਾ ਦਰੋਹ ਛੱਡਦੇ ਨਾ ਉਹ ਉਹ 드론 ਵੈਸੇ ਤਾਂ ਐਕਟੀਵੇਟ ਕਰਕੇ ਛੱਡਦੇ ਆ ਪਰ ਜਦੋਂ ਉਹਨਾਂ ਨੂੰ ਕੋਈ ਲਾਈਟ ਨਹੀਂ ਮਿਲਦੀ ਤਾਂ 드론 ਕੋਟੈਕਟ ਨਹੀਂ ਕਰਦਾ ਉਹਨਾਂ ਦੇ ਤਾਂ ਉਹ ਟ੍ਰੈਕ ਕਰ ਜਦੋਂ ਜਿੱਥੇ ਲਾਈਟ ਦਾ ਉਹ ਦੇਖਦਾ ਨਾ ਲਾਈਟ ਦਾ ਸਿਸਟਮ ਪਿਆਦਾ ਦੇਖਦਾ ਉਹ 드론 ਉੱਥੇ ਅਟੈਕ ਕਰਦਾ ਇਸੇ ਕਰਕੇ ਤਾਂ ਉਹ ਕਹਿੰਦੇ ਮਰਾਕੌਂ ਤੇ ਆਪਣੇ ਲਾਈਟਾਂ ਬਾੜੀ ਤੋਂ ਬਾੜੀ ਛੋਟੀ ਛੋਟੀ ਲਾਈਟਾਂ ਬਾਦਰ ਤੋਂ ਧਾ ਕੇ ਉੱਥੇ ਤੱਕ ਨਾ ਪਹੁੰਚ ਸਕਣ ਕਿਉਂਕਿ ਜਿਹੜੇ ਉੱਪਰ ਸੈਟਲਾਈਟ ਸੈੱਗੇ ਨਾ ਉਹ ਸੈਟਲਾਈਟ ਰਾਹੀਂ ਤੁਹਾਡਾ ਸਾਰਾ ਕੁਝ ਨਜ਼ਰ ਆਉਂਦਾ ਇੱਥੇ ਗਰੋਰ ਨੂੰ ਉਹ ਲਾਈਟ ਤੇ ਡੈਕ ਕਰਦਾ ਜਦੋਂ ਵੀ ਡੈਕ ਕਰੋਂਗਾ ਜਿੱਥੇ ਲਾਈਟ ਦਾ ਜਿੰਦਿਆ ਜਿੱਥੇ ਨਜ਼ਰ ਆਉਂਦਾ ਨਾ ਉੱਥੇ ਡੈਕ ਕਰੋਂਗੇ ਤੁਹਾਡਾ ਫਿਰ ਜਾਨੀ ਮਾਲੀ ਨੁਕਸਾਨ ਜਿੱਦਾ ਹੋ ਸਕਦਾ ਇਸ ਕਰਕੇ ਕੋਸ਼ਿਸ਼ ਕਰੋ ਆਪਣੇ ਘਰ ਕੇ ਲਾਈਟਾਂ ਸਾਰੀਆਂ ਬਾਦਰਕੋ ਕੋਈ ਐਹੋ ਜੀ ਜਗ੍ਹਾ ਜਿੱਥੇ ਤੁਹਾਨੂੰ ਵਾਲਕੋ ਦੀ ਲਾਈਟ ਵੀ ਜਗਾਨੀ ਜਿੱਥੇ ਬਾਹਰ ਲਾਈਟ ਪਾ ਜਾਂਦੀ ਤੁਸੀਂ ਉਹ ਮਾੜਾ ਮੁੰਡਾ ਯੂਜ਼ ਕਰ ਲੋ ਅਦਰਵਾਈਜ਼ ਕੋਸ਼ਿਸ਼ ਕਰੋ ਬਾਦਰਕੋ ਆਰੇ ਜੋਨੇ ਸਾਰਿਆਂ ਨੂੰ ਮਨ ਕਰਨ ਦੀ ਪ੍ਰੇਮਾ ਦਿਓ ਸਾਰਿਆਂ ਦਾ ਇੱਕ ਦੂਸਰੇ ਦਾ ਸਾਥ ਦਿਓ ਕੋਈ ਜਿਸ ਤਰ੍ਹਾਂ ਦਾ ਮਾਹੌਲ ਹੈ ਇਹਦੇ ਵਿੱਚ ਜਿਸ ਤਰ੍ਹਾਂ ਕਰੋਨਾ ਨਿਕਲਿਆ ਸੀ ਕਰੋਨਾ ਦੇ ਵਿੱਚ ਵੀ ਆਪਾਂ ਇੱਕ ਦੂਜੇ ਦਾ ਸਾਥ ਦਿੱਤਾ ਸੀ ਇਹ ਇੱਕ ਦੂਸਰੇ ਦਾ ਸਾਥ ਦੇ ਕੇ ਇੱਕ ਦੂਸਰੇ ਦਾ ਸਾਥ ਦੇਵਾਂਗੇ ਤਾਂ ਹੀ ਤੁਹਾਡੀ ਜਾਨ ਜਿਹੜੀ ਮੈਂ ਫਿਕਰ ਰੱਖ ਸਕਦੀ ਆ ਆਪਾਂ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਕਿਉਂਕਿ ਇਸ ਸਮੇਂ ਦੇ ਵਿੱਚ ਪ੍ਰਸ਼ਾਸਨ ਵੀ ਜਿਹੜਾ ਪ੍ਰਸ਼ਾਸਨ ਬਹੁਤ ਤੇਜ਼ੀ ਦਾ ਲੱਗਾ ਹੋਇਆ ਹੈ ਸਾਡੇ ਵਾਸਤੇ ਲਗਾਇਆ ਉਹ ਜਦੋਂ ਤੁਹਾਨੂੰ ਕਹਿੰਦੇ ਆ ਬਾਹਰ ਜਦੋਂ ਬਲੈਕਆਊਟ ਹੋਣ ਤੋਂ ਬਾਅਦ ਵੀ ਜਦੋਂ ਅਸੀਂ ਬਾਹਰ ਨਹੀਂ ਨਿਕਲਦੇ ਕਿਉਂਕਿ ਜਦ ਬਾਹਰ ਵੀ ਜਾਂਦੇ ਨੇ ਜਿਹੜੀ ਪਰਛਾਵੇਂ ਸਾਡੇ ਦੇਖਦੇ ਨੇ ਸੈਟਲਾਈਟ ਰਾਈਡਰ ਉੱਥੋਂ ਉਹਨੂੰ ਪਤਾ ਲੱਗ ਜਾਂਦਾ ਕਿ ਇੱਥੇ ਕੋਈ ਮੂਵਮੈਂਟ ਹੋ ਰਹੀ ਆ ਜਿਸ ਕਰਕੇ ਲਾਈਟ ਨਹੀਂ ਜਗਦੀ ਇਸ ਕਰਕੇ ਸਰੋਵਰ ਘਰਾਂ ਦੇ ਅੰਦਰ ਰਹਿਣਾ ਜਿੰਦਾ ਕਿ ਉਹ ਮੂਵਮੈਂਟ ਵੀ ਉਹ ਕੈਚ ਕਰਦੇ ਇੰਟਰਨੈਟ ਉਹ ਵੀ ਸੈਟਲਾਈਟ ਤੇ ਨੂੰਰ ਉਹ ਵਿਦੇਸ਼ੀ ਬੰਦੂ ਸਭ ਪਤਾ ਲੱਗ ਜਾਂਦਾ ਕਿ ਇੱਥੇ ਕੀ ਕੀ ਹੈ ਕੀ ਬਸ ਹੋ ਰਹੀ ਹੈ ਤੂੰ ਆਪਣਾ ਸਾਡੇ ਵਿਚਾਇਆ ਉਹ ਹੋਰ ਕਿਸੇ ਦਾ ਵਿਚਾਰ ਨਹੀਂ ਸਾਡੇ ਆਪਣੇ ਵਿਚਾਇਆ ਬਾਕੀ ਪਰਵਾਦ ਨਾ ਕਰੇ ਕਿ ਅੱਜ ਦਿੱਲੀ ਤੋਂ ਮੋਦੀ ਸਾਹਿਬ ਨਾਲ ਮੀਟਿੰਗ ਕਰ ਰਹੇ ਆ ਕਮੇਟੀ ਕਰਦੀਪੋ ਸ਼ਾਇਦ ਜੰਗ ਦਾ ਮੌਲ ਕੱਲ੍ਹ ਜਾਏ ਜੋ ਤੇ ਜਿੰਨਾ ਲਗਾ ਰਿਪੋਰਟਰਸ ਵੀ ਬਹੁਤ ਆਪਣੀ ਸੇਵਾ ਨਿਭਾ ਰਹੇ ਆ ਕਿਉਂਕਿ ਇਹ ਵੀ ਇੱਕ ਜੰਗ ਜਿਹੜੀ ਬਾਪੋ ਬੋਝ ਫੌਜੀ ਲੜਦੇ ਬੋਝ ਜਿਹੜੇ ਬਾੜ ਤੇ ਲੜਦੇ ਉਹਨਾਂ ਦੇ ਮਾਪੇ ਉਹਨਾਂ ਵਿਚਾਰੇ ਦੀ ਜਾਨ ਸੁੁੱਟੀ ਚਾਈ ਹੋਈ ਹੈ ਵੀ ਕਦੋਂ ਸਾਡੇ ਬੱਚੇ ਸਾਡੇ ਸੁਰੱਖਿਤ ਘਰ ਪਹੁੰਚਣ ਇਸੇ ਤਰ੍ਹਾਂ ਜਿਹੜੇ ਰਿਪੋਰਟਰਸ ਵੀ ਹੈਗੇ ਇਹ ਵੀ ਆ ਮੌਕੇ ਦੇ ਮਾਹੌਲ ਤੇ ਜਾਣ ਜਾਂਦੇ ਆ ਕਿਉਂਕਿ ਆਪਣੇ ਜਾਨ ਜੋਖਮ ਤੇ ਰੱਖ ਕੇ ਇਹ ਵੀ ਆਪਣੇ ਦੇਸ਼ ਦੇ ਲਈ ਆਪਣਾ ਜਿਹੜਾ ਯੋਗਦਾਨ ਪਾ ਰਹੇ ਆ ਇਸ ਤਰ੍ਹਾਂ ਹੀ ਸਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਆਪਣਾ ਯੋਗਦਾਨ ਇਤਨੀ ਪਾਣਾ ਚਾਹੀਦਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਕਿਤੇ ਰੱਬ ਨਾ ਕਰੇ ਕਿਸੇ ਨੂੰ ਕਿਸੇ ਦੀ ਜ਼ਰੂਰਤ ਪੈਦੀ ਆਉਂਦਾ ਰਲ ਕੇ ਸਾਥ ਦੇਓ ਤਾਂ ਕਿ ਸਾਰਾ ਪੰਜਾਬ ਇੱਕੋ ਜਿਹਾ ਭਾਵੇਂ ਉਹ ਹਿੰਦੂ ਹੋਵੇ ਉਸਰੇ ਪਸਤੂਕਿਆ ਸਾਰੀਆਂ ਵੀ ਸਾਰੇ ਇੱਕ ਹੋ ਜਾਈਆਂ ਕਿਉਂਕਿ ਆਹ ਹਰ ਕਮਿਊਨਿਟੀ ਦੇ ਵਿੱਚ ਹਰ ਤਰ੍ਹਾਂ ਦੇ ਹਰ ਤਰ੍ਹਾਂ ਦੇ ਲੋਕ ਰਹਿੰਦੇ ਆ ਉਹ ਅਸੀਂ ਭਰਾ ਹੀ ਆ ਅਸੀਂ ਸਾਰੇ ਫੈਮਿਲੀ ਆ ਇਹ ਧਿਆਨ ਰੱਖਿਓ ਸਾਹਿਤ ਸਭਾ ਦੇ ਜਿਹੜੇ ਸਾਰੇ ਸਾਡੇ ਸੰਪਰਕ ਪਹੁੰਚੇ ਆ ਨਰਾਮ ਧੰਨਵਾਦ ਕਰਦੇ ਆ ਚੈਲਕਮ ਕਰਦੇ ਆ ਤੇ ਦੂਸਰਾ ਜਿਹੜੇ ਇੱਥੇ ਸਾਡੀ ਸੈਸ਼ਨ ਬੁਲਾਈ ਗਈ ਸੀ ਅਮਰਜੈਂਸੀ ਤੇ ਚੰਗ ਬੰਦੀ ਕਰਕੇ ਇਹ ਸੱਜਣ ਸਿੰਘ ਦਾ ਸਹੀ ਨਗਰ ਦਾ ਸਵਾਗਤ ਕਰਦਿਆਂ ਸੇ ਸਵਰਗੀਆਂ ਹਲਫੇ ਰਮੀਆਂ ਤੇ ਤਾਰੀਆਂ ਸਰਗਰੀਆਂ ਲੈ ਕੇ ਹਾਜ਼ਰ ਹੋ ਮੰਗੇ ਬਹੁਤ ਬੜਾਸਤੇ ਪਤਨੀ ਸਿੰਘ ਅਜਾਜਤ ਦੇ ਹੋ ਧੰਨਵਾਦ